ਪਹਿਰੇਦਾਰ ਪਹੁੰਚੇ ਜਿੱਥੇ ਸੇਠ ਬੈਠਾ ਆਣ ਕੇ।
ਆ ਗਿਆ ਨੌਕਰ, ਅੱਗੇ ਨਰਸੀ ਅੰਦਰ ਬੈਠਾ ਹੈ, ਕਲੀ ਪੀਂਦਾ ਕਲੀ ਹੁੱਕਾ। ਜੈ ਹੋਵੇ ਸੇਠ ਦੀ।
ਜੈ ਹੋਵੇ।
ਉਹ ਪਹਿਰੇਦਾਰੋ ਤੁਸੀਂ
ਤੁਸੀਂ ਸਾਹ ਚੜਾਏ ਹੋਏ।
ਹੈਲੋ ਹੈਲੋ, ਪਹਿਰੇਦਾਰ ਕਹਿੰਦੇ ਮਹਾਰਾਜ ਇੱਕ ਗੰਗਾ ਤੋਂ ਪੰਡਤ ਆਇਆ ਦਮੜੀ ਲੈਣ ਵਾਸਤੇ, ਤੁਹਾਡਾ ਕਿਆ ਵਿਚਾਰ ਹੈ? ਨਰਸੀ ਕਹਿੰਦਾ ਨੌਕਰੋ ਇੱਥੇ ਹੀ ਵਿਆਹ ਮਰਿਆ। ਕਹਿੰਦੇ ਮਹਾਰਾਜ ਬੂਹੇ ਤੇ ਖੜਾ, ਤੁਹਾਡਾ ਕੀ ਵਿਚਾਰ ਹੈ? ਨਰਸੀ ਕਹਿੰਦਾ ਉਹ ਗੱਲ ਸੁਣੋ ਨੌਕਰੋ, ਆਖਦਾ ਇਹ ਨਰਸੀ ਉਹਨੂੰ ਇੱਥੋਂ ਖਸਕਾ ਦਿਓ।
ਆਖਦਾ ਹੈ ਨਰਸੀ ਉਹਨੂੰ ਐਥੋਂ ਖਸਕਾ ਦਿਓ।
ਸੇਠ ਜੀ ਬਿਮਾਰ ਉਹਨੂੰ ਏਦਾਂ ਸਮਝਾ
ਦਿਓ। ਸੇਠ ਜੀ ਬਿਮਾਰ ਉਹਨੂੰ ਐਦਾਂ ਸਮਝਾ ਦਿਓ।
ਆ ਮਿਲਣੀ ਨਾ ਦਮੜੀ ਉਹਨੂੰ ਏਦਾਂ ਫਰਮਾ ਦਿਓ। ਸੁਣ ਕੇ ਤੇ ਨੌਕਰ ਜਾਣੇ ਹੋ ਗਏ ਹੈਰਾਨ ਜੀ।
ਗੰਗਾ ਜੀ ਤੋਂ ਲੈਣ ਆਇਆ ਦਮੜੀ ਦਾ ਦਾਨ ਜੀ, ਗੰਗਾ ਜੀ ਤੋਂ ਲੈਣ ਆਇਆ ਦਾਨ ਜੀ, ਗੰਗਾ ਜੀ ਤੋਂ ਲੈਣ ਆਇਆ।
ਦਮੜੀ ਦਾ ਨਰਸੀ ਕਹਿੰਦਾ ਪਹਿਰੇਦਾਰੋ ਗੱਲ ਸੁਣੋ ਓਏ, ਨਾ ਦਾਨ ਕੀਤਾ ਨਾ ਮੈਂ ਦਾਨ ਕਰਨਾ, ਏਦਾਂ ਕਰੋ ਉਸ ਪੰਡਤ ਨੂੰ ਇੱਥੋਂ ਖਸਕਾਓ। ਕਹਿੰਦੇ ਮਹਾਰਾਜ ਕਿੱਦਾਂ? ਕਹਿੰਦਾ ਜਾ ਕੇ ਇਹ ਗੱਲ ਕਹਿ ਦਿਓ ਭਈ ਸੇਠ ਹੋਣੀ ਇੱਧਰ ਗਏ ਸੀ ਆ ਚੇਤੇ ਵੱਲ ਨੂੰ ਗਰਾਹੀ ਲੈਣ ਵਾਸਤੇ, ਉੱਥੇ ਉੱਚੇ ਨੀਵੀਂ ਥਾਂ ਪੈਰ ਰੱਖ ਹੋ ਗਿਆ, ਸੇਠ ਹੋਣੀ ਕੱਲ੍ਹ ਦੇ ਬਿਮਾਰ ਹੈ, ਬੋਲਦੇ ਨਹੀਂ ਹੈ, ਜਾ ਕੇ ਕਹਿ ਦਿਓ। ਨੌਕਰ ਕਹਿੰਦੇ ਮਹਾਰਾਜ ਸੁੱਖੀ ਸਾਂਦੀ ਬਿਮਾਰ ਕਾਹਨੂੰ ਹੋਣਾ, ਖਜ਼ਾਨਿਆਂ ਵਿੱਚ ਕਿਸੇ ਗੱਲ ਦੀ ਤੋਟ ਨਹੀਂ ਹੈ। ਇਹ ਭਗਤਾਂ ਨੇ ਆ ਕੇ ਸਾਡਾ ਕੀਤਾ ਸਤਿਕਾਰ ਰਾਜੀ ਖੁਸ਼ੀ ਬਸੇ ਤੇਰਾ ਸੱਜਣਾ ਪਰਿਵਾਰ ਕਰ ਗਏ ਸਭਾ ਦੇ ਵਿੱਚ ਆ ਕੇ ਇਹ ਮਾਨ
ਜੀ, ਜੀ। ਜੀ। ਗੰਗਾ ਜੀ ਤੋਂ ਲੈਣ ਆਇਆ ਦਮੜੀ ਦਾ ਦਾਨ ਜੀ, ਗੰਗਾ ਜੀ ਤੋਂ ਲੈਣ ਆਇਆ ਦਮੜੀ ਦਾ ਦਾਨ ਜੀ, ਗੰਗਾ ਜੀ ਤੋਂ ਲੈਣ ਆਇਆ।
ਨੌਕਰ ਕਹਿੰਦੇ ਮਹਾਰਾਜ ਸੁੱਖੀ ਸਾਂਦੀ ਵਿਚਾਰਾ ਐਡੀ ਦੂਰੋਂ ਗੰਗਾ ਤੋਂ ਸਫ਼ਰ ਕਰਕੇ ਆਇਆ, ਇੱਕ ਦਮੜੀ ਦੇ ਕੇ ਤੋਰ ਦਓ। ਨਰਸੀ ਨੇ ਦਬਕਾ ਮਾਰਿਆ, ਕਹਿੰਦਾ ਨੌਕਰੋ ਹਟੋ ਪਿੱਛੇ, ਬੇਵਕੂਫ ਦੇ ਬੱਚਿਓ ਮੈਂ ਨੀ ਕਿਤੇ ਦਾਨ ਕੀਤਾ, ਜਾਓ। ਹੁਣ ਨੌਕਰ ਨਾ ਮੂੰਹ ਢਿੱਲਾ ਜਿਹਾ ਕਰਕੇ ਜਿੱਥੇ ਨੌ- ਅਹ ਭਗਵਾਨ ਕ੍ਰਿਸ਼ਨ ਜੀ ਖੜੇ ਉੱਥੇ ਆ ਗਿਆ। ਓਹੋ, ਕੀ ਕਰਾਂ,
ਕੱਖ ਨਹੀਂ ਹੋਣਾ ਇੱਥੇ।
ਕੰਮ ਛੱਡ ਦੇਣਾ।
ਪਹਿਰੇਦਾਰਾਂ ਨੇ ਸਿਰ ਨੀਵਾਂ ਕੀਤਾ, ਕਹਿਣ ਲੱਗੇ ਪੰਡਤ ਜੀ, ਕਹਿੰਦੇ ਕਿਆ ਗੱਲ? ਹੁਣ ਤੁਸੀਂ ਮਹਾਰਾਜ ਚਲੇ ਜਾਓ, ਕੱਲ ਦੇ ਸੇਠ ਹੋਣੀ ਮੰਜੇ ਉੱਪਰ ਪਏ, ਨਾ ਰੋਟੀ ਨਾ ਪਾਣੀ, ਚੁੱਪੇ ਪਏ, ਸੇਠ ਹੋਣੀ ਬਿਮਾਰ ਪਏ ਕੱਲ ਦੇ। ਆ ਰੱਬ ਦੇ ਵਾਸਤੇ ਤੁਸੀਂ ਚੱਲ ਜਾਓ, ਫੇਰ ਕਿਤੇ ਆਓ, ਫੇਰ ਤੁਹਾਨੂੰ ਦਮੜੀ ਦੇ ਕੇ ਤੋਰਾਂਗੇ।
ਇਹ ਦਮੜੀ ਲੈ ਜਾਓ।
ਜਾਣੀ ਜਾਣ ਭਗਵਾਨ ਕ੍ਰਿਸ਼ਨ ਜੀ ਵਿੱਚੋਂ ਵਿੱਚ ਮੁਸਕਰਾਉਂਦੇ ਆ, ਕਹਿੰਦੇ ਗੱਲ ਸੁਣੋ ਨੌਕਰੋ, ਉਹ ਮੇਰਾ ਸੇਠ ਬਿਮਾਰ ਪਿਆ, ਇਹ ਹਿੰਦੂ ਧਰਮ ਨਹੀਂ, ਉਹ ਮੇਰਾ ਜਜਮਾਨ ਹੈ। ਜੇ ਮੇਰਾ ਜਜਮਾਨ ਇੱਥੇ ਅੰਦਰ ਪਿਆ ਨਾ ਲੰਮਾ ਬਿਮਾਰ, ਮੈਂ, ਮੈਂ ਵੀ ਕਹਿੰਦਾ ਇੱਦਾਂ ਨਹੀਂ ਜਾਣਾ।
ਹਾਂ।
ਨੌਕਰ ਕਹਿੰਦੇ ਜੀ ਤੁਸੀਂ ਕਿੱਦਾਂ ਜਾਣਾ?
ਹਾਂ, ਦੱਸਦੇ ਹਾਂ ਅਸੀਂ ਕਿੱਦਾਂ ਜਾਣਾ।
ਕਹਿੰਦੇ ਮਹਾਰਾਜ ਮੈਂ ਤਾਂ ਉਹਨੂੰ ਦਵਾ ਦਵਾ ਕੇ ਉਹਦੇ
ਗਲੂਕੋਜ਼ ਲਵਾ ਕੇ
ਤਾਂ
ਫੇਰ ਜਾਣਾ। ਦਵਾਈ ਤਾਂ ਨਹੀਂ ਹੁਣ ਕਰਨਾ ਕੀ ਹੈ ਇੱਥੇ।
ਕਹਿੰਦੇ ਮਹਾਰਾਜ ਮੈਨੂੰ ਆਪਣੇ ਜਜਮਾਨ ਦੀ ਖਬਰਸਾਰ ਲੈਣ ਦਿਓ। ਜਦ ਇੰਨੀ ਗੱਲ ਕਹੀ, ਕਹਿੰਦੇ ਪੰਡਤ ਜੀ ਦੋ ਕੁ ਮਿੰਟ ਸਾਨੂੰ ਦਿਓ, ਅਸੀਂ ਜਰਾ ਕੁ ਅੰਦਰੋਂ ਅੱਗੇ ਲੈ ਕੇ ਆ ਜਾਈਏ। ਕਹਿੰਦੇ ਜਾਓ ਫਿਰ। ਹੁਣ ਨੌਕਰ ਅੰਦਰ ਆ ਗਏ, ਅੱਗੇ ਨਰਸੀ ਬੈਠਾ। ਨਰਸੀ ਕਹਿੰਦਾ ਹੁਣ ਚੱਲ ਗਿਆ ਬਿਮਾਰ ਦਾ ਨਾਂ ਸੁਣ ਕੇ। ਕਹਿੰਦੇ ਕਿੱਥੇ ਮਹਾਰਾਜ? ਉਹ ਤਾਂ ਮੱਲੋ ਮੱਲੀ ਅੰਦਰ ਨੂੰ ਵੜਦਾ ਹੈ, ਉਹ ਤਾਂ ਕਹਿੰਦਾ ਸੇਠ ਉਹਨਾਂ ਦੇ ਟੀਕਾ ਲਵਾ ਕੇ ਤਾਂ ਮੈਂ ਜਾਣਾ। ਬਈ ਇਹ ਗੱਲ ਸੁਣ ਕੇ ਨਰਸੀ ਕਹਿੰਦਾ ਜੇ ਉਹ ਨਹੀਂ ਜਿੱਦ ਛੱਡਦਾ ਨਾ, ਜਿੱਦ ਮੈਂ ਵੀ ਨਹੀਂ ਛੱਡਣੀ। ਕਹਿੰਦੇ ਮਹਾਰਾਜ ਹੁਣ ਕਿੱਦਾਂ ਕਰੀਏ? ਕਹਿੰਦਾ ਜਾਓ ਹੁਣ ਇੱਕ ਗੱਲ ਕਹਿ ਦੋ। ਕਿਹੜੀ? ਕਹਿ ਦਿਓ ਸੇਠ ਮਰ ਗਿਆ ਸਾਡਾ, ਐਦਾਂ ਸਮਝਾ ਦਿਓ, ਨਹੀਂ ਦਮੜੀ ਤੋਂ ਸਾਨੂੰ ਮਿਲਣੀ,
ਨਹੀਂ ਦਮੜੀ ਤੋਂ ਸਾਨੂੰ ਮਿਲਣੀ, ਨਹੀਂ ਦਮੜੀ ਤੋਂ ਸਾਨੂੰ ਮਿਲਣੀ, ਕਾ ਦਿਓ, ਨਹੀਂ ਦਮੜੀ ਤੋਂ ਸਾਨੂੰ ਮਿਲਣੀ, ਨਹੀਂ ਦਮੜੀ ਤੋਂ ਸਾਨੂੰ ਮਿਲਣੀ, ਐ ਤੋਂ ਕਿਤੇ ਕਾ ਦਿਓ।
ਉਹਨੂੰ ਇੱਥੋਂ ਖਸਕਾ। ਉਹ ਜਾਓ ਨੌਕਰੋ ਕਹਿ ਦਿਓ ਵੀ ਜਦੋਂ ਅਸੀਂ ਅੰਦਰ ਵੜੇ ਸੇਠ ਹੁਣ ਇੱਕੋ ਸਾਹ ਲਿਆ, ਸੇਠ ਹੋਣੀ ਤਾਂ ਖਤਮ ਹੋ ਗਿਆ।
ਚੜਾਈ ਚੜ ਗਏ, ਮਰ ਗਏ।
ਜਾਓ ਏਦਾਂ ਕਹਿ ਦਿਓ, ਆਪੇ ਪੰਡਤ ਨੇ ਚਲੇ ਜਾਣਾ। ਨੌਕਰ ਕਹਿੰਦੇ ਮਹਾਰਾਜ ਖਜ਼ਾਨੇ ਵਿੱਚ ਮਾਇਆ ਦਾ ਕੋਈ ਅੰਤ ਨਹੀਂ, ਰੋਜ਼ ਤੱਕੜੀ ਨਾਲ ਮਾਇਆ ਚੁੱਕ ਕੇ ਗੱਲਿਆਂ 'ਚ ਪਾ ਦੇ, ਇੱਕ ਵਿਚਾਰੇ ਨੂੰ ਦਮੜੀ ਦੇ ਕੇ ਤੋਰ ਦੋ। ਨਰਸੀ ਨੇ ਦਬਕਾ ਮਾਰ ਕਰ ਚਲਾ। ਨੌਕਰ ਕਿੱਥੇ ਆ ਗਏ? ਜਿੱਥੇ ਭਗਵਾਨ ਕ੍ਰਿਸ਼ਨ ਜੀ ਖੜੇ। ਅੱਖਾਂ ਦੇ ਵਿੱਚ ਬਨੌਟੀ ਪਾਣੀ ਭਰ ਲਿਆ ਨੌਕਰਾਂ ਨੇ। ਭਗਵਾਨ ਪੁੱਛਦੇ ਕੀ ਹੁਕਮ ਮੇਰੇ?
ਸੇਠ ਦਾ।
ਕਹਿੰਦੇ ਮਹਾਰਾਜ ਸਾਡੇ ਸਾਡੇ ਨਾਲ ਤਾਂ ਬਹੁਤ ਵਾਧੀ ਹੋ ਗਈ ਮਹਾਰਾਜ, ਇਸ ਤਾਂ ਲੁੱਟੇ ਗਏ।
ਧੱਕਾ ਹੀ ਹੋ ਗਿਆ,
ਕਹਿੰਦੇ ਕਿਆ ਹੋਇਆ?
ਬਰਬਾਦ ਹੋ ਗਏ।
ਕਹਿੰਦੇ ਸੇਠ ਮਰ ਗਿਆ ਸਾਡਾ।
ਕਹਿੰਦੇ ਸੇਠ ਮਰ ਗਿਆ ਸਾਡਾ, ਕਹਿੰਦੇ ਸੇਠ ਮਰ ਗਿਆ ਸਾਡਾ।
ਛੇਤੀ ਕਰੋ ਕਿਨਾਰਾ ਜੀ, ਮੱਲੋ ਜਾ ਕੇ ਹੋਰ ਦੁਆਰਾ।
ਮੱਲੋ ਜਾ ਕੇ ਹੋਰ ਦੁਆਰਾ, ਮੱਲੋ ਜਾ ਕੇ ਹੋਰ ਦੁਆਰਾ।
ਜ਼ੁਲਮ ਹੋ ਗਿਆ ਭਾਰਾ ਜੀ,
ਮੱਲੋ ਜਾ ਕੇ ਹੋਰ ਦੁਆਰਾ, ਮੱਲੋ ਜਾ ਕੇ ਹੋਰ ਦੁਆਰਾ। ਜ਼ੁਲਮ ਹੋ ਗਿਆ ਭਾਰਾ ਜੀ।
ਇਹ ਮੈਂ ਕੋਲੋਂ ਨਹੀਂ ਗੱਲ ਬਣਾਈ, ਇਹ ਭਗਵਾਨ ਕ੍ਰਿਸ਼ਨ ਦੀਆਂ ਗੱਲਾਂ ਆਪਣੇ ਭਗਤ ਦੇ ਨਾਲ। ਕਹਿੰਦੇ ਪੰਡਤ ਜੀ, ਸੇਠ ਹੁਣੀ ਇੱਕੋ ਹੀ ਸਾਹ ਲਿਆ, ਸੇਠ ਹੁਣੀ ਖਤਮ ਹੋ ਗਏ। ਰੱਬ ਦੇ ਵਾਸਤੇ ਹੁਣ ਤੁਸੀਂ ਜਾਓ, ਸਾਨੂੰ ਅਗਲਾ ਕੰਮ ਕਰਨ ਦਿਓ, ਫੇਰ ਆ ਜਾਓ, ਭਾਵੇਂ ਦਸ ਦਮੜੀਏ ਲੈ ਜਾਓ। ਭਗਵਾਨ ਕ੍ਰਿਸ਼ਨ ਨੇ ਏਦਾਂ ਨਾ ਇੱਕ ਸੁੜਕਾ ਜਿਹਾ ਮਾਰਿਆ, ਅੱਖਾਂ 'ਚ ਪਾਣੀ ਭਰ ਲਿਆ। ਕਹਿੰਦੇ ਨੌਕਰੋ, ਮੇਰਾ ਜਜਮਾਨ ਮਰ ਗਿਆ।
ਮਰ ਗਿਆ ਜੀ।
ਕਿੰਨਾ ਕੁ ਮਰ ਗਿਆ ਬਈ?
ਸਾਰੇ ਹੀ ਮਰ ਗਿਆ।
ਕਹਿੰਦੇ ਨੌਕਰੋ ਗੱਲ ਸੁਣੋ, ਉਹ ਮੇਰਾ ਜਜਮਾਨ ਸੀ, ਜੇ ਜਜਮਾਨ ਮਰ ਗਿਆ ਮੇਰਾ ਹਿੰਦੂ ਧਰਮ ਪਗਾਣਾ ਜੀ, ਲੈ ਕੇ ਵਿੱਚ ਸਿਵਿਆਂ ਦੇ ਜਾਵਾਂ,
ਆ ਲੈ ਕੇ ਵਿੱਚ ਸਿਵਿਆਂ ਦੇ ਜਾਵਾਂ, ਲੈ ਕੇ ਵਿੱਚ ਸਿਵਿਆਂ ਦੇ ਜਾਵਾਂ,
ਲੈ ਕੇ ਵਿੱਚ ਸੇ
ਲੱਕੜੀ ਪਾ ਕੇ ਜਾਣਾ ਜੀ,
ਉਹ ਲੈ ਕੇ
ਲੈ ਕੇ ਵਿੱਚ ਸਿਵਿਆਂ ਦੇ ਜਾਵਾਂ, ਲੈ ਕੇ ਵਿੱਚ ਸਿਵਿਆਂ ਦੇ ਜਾਵਾਂ,
ਆ ਲੈ ਕੇ
ਜਾਵਾਂ।
ਲੱਕੜੀ ਪਾ ਕੇ ਜਾਵਾਂ ਜੀ।
ਕਹਿੰਦਾ ਉਹ ਗੱਲ ਸੁਣੋ ਨੌਕਰੋ, ਉਹ ਮੇਰਾ ਜਜਮਾਨ ਸੀ, ਮੈਂ ਉਹਦਾ ਪੁਰੋਹਿਤ, ਇਹ ਹਿੰਦੂ ਧਰਮ ਨਹੀਂ ਕਹਿੰਦਾ। ਨੌਕਰ ਕਹਿੰਦੇ ਕਿਆ ਕਹਿੰਦਾ ਜੀ ਹਿੰਦੂ ਧਰਮ? ਹਿੰਦੂ ਧਰਮ ਇਹ ਕਹਿੰਦਾ ਨੌਕਰੋ ਵੀ ਮੁਰਦੇ ਤੇ ਲੱਕੜੀ ਪਾਣੀ ਚੰਗੀ ਹੁੰਦੀ। ਉਹ ਭਾਈ ਮੇਰਾ ਜਜਮਾਨ ਸੀ, ਮੈਂ ਏਦਾਂ ਨਹੀਂ ਜਾਣਾ, ਮੈਂ ਤਾਂ ਉਹਨੂੰ ਸਿਵਿਆਂ ਚ ਲਿਜਾ ਕੇ ਉਹਦੇ ਪਰ ਲੱਕੜੀ ਪਾ ਕੇ ਉਸ ਸੇਠ ਦੀ।
ਖਿੱਲ ਕਰਕੇ ਜਾਣਾ।
ਪਹਿਰੇਦਾਰ ਕਹਿੰਦਾ ਜੀ ਵੀ ਦੋ ਕੁ ਮਿੰਟ ਰੁਕੋ ਜਰਾ, ਵੀ ਸਾਨੂੰ ਜਾ ਲੈਣ ਦਿਓ ਅੰਦਰ। ਭਗਵਾਨ ਹੱਸਦੇ ਐ, ਕਹਿੰਦੇ ਨਰਸੀ ਜਿੱਥੇ ਤੱਕ ਮਰਜ਼ੀ ਦੌੜ ਲਾ ਲੈ, ਤੇਰਾ ਪਿੱਛਾ ਨਹੀਂ ਛੱਡਣਾ ਮੈਂ। ਤਾਂ ਨੌਕਰ ਅੰਦਰ ਨੂੰ ਆ ਗਏ। ਨਰਸੀ ਕਹਿੰਦਾ ਹੁਣ ਤਾਂ ਬਾਹਮਣ ਚਲ ਗਿਆ ਨਾ, ਹੁਣ ਟੱਪ ਗਿਆ ਕੋਰਟ ਦਾ ਅੱਡਾ।
ਹਾਂ, ਅਜੇ ਨਹੀਂ ਗਿਆ।
ਕਹਿੰਦੇ ਮਹਾਰਾਜ ਕੋਰਟ ਦੇ ਅੱਡੇ ਦੀ ਗੱਲ ਛੱਡੋ, ਉਹ ਤਾਂ ਮਾਮਾ ਲੱਕੜੀ ਪਾਉਣ ਨੂੰ ਤਿਆਰ ਹੋ ਗਿਆ। ਕਹਿੰਦਾ ਵੀ ਨੌਕਰੋ ਜੇ ਇਹ ਗੱਲ ਹੈ ਨਾ ਤਾਂ ਧਰਮ ਮੈਂ ਵੀ ਨਹੀਂ ਛੱਡਣਾ। ਆਵਾਜ਼ ਮਾਰੀ ਸੇਠ ਨੇ ਘਰ ਵਾਲੀ ਸਠਾਣੀ ਨੂੰ, ਕਹਿੰਦਾ ਸਠਾਣੀ।
ਆ ਗਈ।
ਕਹਿੰਦੀ ਸੇਠ ਜੀ ਕਿਆ ਗੱਲ ਹੈ? ਕਹਿੰਦਾ ਦਰਵਾਜ਼ੇ ਵਿੱਚ ਖੜ ਜਰਾ।
ਕੂਕਾਂ ਮਾਰਦੇ।
ਕਹਿੰਦੀ ਜੀ ਕਾਹਦੇ ਵਾਸਤੇ? ਨਰਸੀ ਕਹਿੰਦਾ ਰੌਲਾ ਪਾ ਦੇ। ਕਹਿੰਦੀ ਮਹਾਰਾਜ ਕਿਹੜੀ ਗੱਲ ਦਾ? ਕਹਿੰਦਾ ਇਹ ਰੌਲਾ ਪਾ ਦੇ ਬੇ ਮੈਂ ਲੁੱਟ ਲਈ ਲੋਕੋ ਵੇ, ਆ ਮੇਰਾ ਨਾ ਕੋਈ ਹਾਸਾ।
ਨਾ ਸਹਾਰਾ ਜੇ ਲੁੱਟ ਲਈ ਲੋਕੋ ਵੇ, ਮੇਰਾ ਨਾ ਕੋਈ ਰਿਹਾ ਸਹਾਰਾ, ਜੇ ਲੁੱਟ ਲਈ ਲੋਕੋ ਹੋਵੇ, ਮੇਰਾ ਨਾ ਕੋਈ ਰਿਹਾ ਸਹਾਰਾ।
ਮੇਰਾ ਨਾ ਕੋਈ
ਹੁਣ ਸਠਾਣੀ ਦਰਵਾਜ਼ੇ ਤੇ ਖੜ ਗਈ, ਪਿੰਡ ਵੱਲੋਂ ਕਰ ਲਿਆ ਮੂੰਹ, ਆਵਾਜ਼ ਮਾਰੀ, ਕਹਿੰਦੀ ਵੇ ਭਰਾਵੋ, ਵੇ ਵੀਰੋ, ਮੈਂ ਲੁੱਟੀ ਗਈ, ਮੈਂ ਬਰਬਾਦ ਹੋ ਗਈ।
ਵੇ ਵੀਰੋ,
ਰੌਲਾ ਸੁਣ ਕੇ ਗੁਆਂਢੀ ਆਂਦੇ ਜੀ,
ਰੌਲਾ ਸੁਣ ਕੇ ਗਵਾਂਢੀ ਆਂਦੇ,
ਰੌਲਾ ਸੁਣ ਕੇ ਗੋਆ
ਕਿਹੜਾ ਸੁਣ ਲਾ,
ਰੌਲਾ ਸੁਣ ਕੇ ਗਵਾਂਢੀ ਆਂਦੇ ਜੀ।
ਆ ਸਠਾਣੀ ਨੂੰ ਫਰਮਾ ਦੇ ਜੀ,
ਆ ਸਠਾਣੀ ਨੂੰ ਫਰਮਾਂਦੇ ਜੀ, ਸਠਾਣੀ ਨੂੰ ਫਰਮਾਂਦੇ ਜੀ।
ਸਠਾਣੀ ਨੂੰ ਪਰ ਆ ਸਠਾਣ
ਕਿਉਂ ਸ਼ੋਰ ਮਚਾਇਆ ਤੈਂ, ਆ ਤੈਨੂੰ ਦੱਸ ਕੀ ਪੈ ਗਿਆ
ਸਾਰਾ ਲੁੱਟ ਲਈ ਲੋਕੋ ਵੇ,
ਲੋਕੋ ਵੇ।
ਓ ਮੇਰਾ ਨਾ ਕੋਈ
ਸੁਣ ਨਾ ਕਰਿਆ ਸਹਾਰਾ। ਵੇ ਮੈਂ ਲੁੱਟ ਲਈ ਲੋਕੋ ਵੇ, ਮੇਰਾ ਨਾ ਕੋਈ ਰਿਹਾ ਸਹਾਰਾ।
ਵੇ ਭਰਾਵੋ, ਵੇ ਵੀਰੋ, ਮੈਂ ਲੁੱਟੇ ਗਏ, ਮੈਂ ਬਰਬਾਦ ਹੋ ਗਈ। ਆਂਢ ਗੁਆਂਢ ਦਾ ਮਹੱਲਾ ਸਾਰਾ ਇਕੱਠਾ ਹੋ ਕੇ ਆ ਗਿਆ। ਉਹਦੇ ਚਾਚੇ ਕੋਲੇ, ਤਾਈ ਕੋਲੇ, ਬੋਬੋ ਕੋਲੇ।
ਝਾਈ
ਕਿਆ ਗੱਲ ਹੋਈ? ਕਹਿੰਦੀ ਭਰਾਵੋ ਕਿਆ ਦੱਸਾਂ, ਮੈਂ ਸੇਠ ਹੋਣੀ ਚੜਾਈ ਕਰ ਗਏ। ਲੋਕ ਕਹਿੰਦੇ ਸੇਠ ਹੋਣੀ ਖਤਮ ਹੋ ਗਏ।
ਹੋਰ ਹੋਰ
ਲੋਕ ਕਹਿੰਦੇ ਦੇਖ ਲਾ ਵੀ ਮੌਤ ਨੂੰ ਵੇਲੇ ਲੈਣ ਜਾਣਾ।
ਪਤਾ ਨਹੀਂ ਲੱਗਦਾ ਜੀ,
ਅੱਧਾ ਕੁ ਘੰਟਾ ਪਹਿਲਾਂ ਚੰਗਾ ਭਲਾ ਟੂਟੀ ਪਰ ਨਹਾ ਕੇ ਗਿਆ, ਆਹ ਦੇਖ ਲਓ ਵੀ ਮੌਤ ਆ ਗਈ। ਹੁਣ ਦਰਬਾਰ ਵਿੱਚ ਦਰੀ ਵਿਛਾ ਦਿੱਤੀ।
ਮਰ ਗਿਆ,
ਜਿੱਦਾਂ ਜਿੱਦਾਂ ਲੋਕ ਸੁਣਦੇ ਵਿੱਚ ਕਹਿੰਦੇ ਚੰਗਾ ਹੋਇਆ ਵਿਆਜ ਬਹੁਤ ਲਾਉਂਦਾ ਸੀ।
ਖੜਾ ਹੋ ਗਿਆ।
ਦਰਬਾਰ ਵਿੱਚ ਦਰੀ ਵਿਛਾ ਦਿੱਤੀ, ਲੋਕ ਆ ਕੇ ਦਰੀਆਂ ਤੇ ਬੈਠਣ ਲੱਗ ਪਏ, ਲੱਗ ਪਏ ਗੱਲਾਂ ਕਰਨ। ਬਾਈ ਮੌਤ ਸਾਰੇ ਦੇਖੋ, ਜਦੋਂ ਇਹ ਵਕਤ ਕਿਸੇ ਤੇ ਬੀਤਦਾ ਨਾ ਤਾਂ ਸਾਰੇ ਬੰਦੇ ਇਹੀ ਗੱਲਾਂ ਕਰਦੇ, ਬਈ ਯਾਰ ਏਦਾਂ ਇੱਕ ਉੱਥੇ ਮੌਤ ਹੋ ਗਈ, ਯਾਰ ਮੇਰਾ ਤਾਇਆ ਵੀ ਇੱਦਾਂ ਹੋਇਆ ਪੂਰਾ। ਉਸ ਵੇਲੇ ਮੌਤ ਯਾਦ ਰਹਿੰਦੀ ਹੈ। ਜਦ ਸਿਵਿਆਂ ਵਿੱਚ ਲੱਕੜੀ ਪਾ ਦਿੰਦੇ, ਅਗਨੀ ਦੇ ਦਿੰਦੀ, ਫਿਰ ਕੋਈ ਕਹਿੰਦਾ ਮੇਰਾ ਬੱਚਾ ਬਾਹਰ ਰਹਿ ਜਾਣਾ ਹੈ, ਕੋਈ ਕਹਿੰਦਾ ਮੱਝ ਨਹੀਂ ਮਿਲਣੀ, ਫਿਰ ਉਹਨਾਂ ਦੇ ਖਿਆਲ ਭੁੱਲ ਜਾਂਦੇ। ਲੋਕ ਦਰੀਆਂ ਤੇ ਆ ਕੇ ਬੈਠਣ ਲੱਗ ਪਏ। ਸਾਰੇ ਦਰਬਾਰ ਦੇ ਵਿੱਚ ਸਾਰਾ ਸ਼ਹਿਰ ਆ ਕੇ ਬਹਿ ਗਿਆ। ਤਾਂ ਨਰਸੀ ਪਲੰਘ ਤੇ ਪਿਆ, ਹੌਲੀ ਤੇ ਨਹੀਂ ਸਠਾਣੀ ਨੂੰ ਆਵਾਜ਼ ਮਾਰੀ, ਕਹਿੰਦਾ ਸਠਾਣੀ ਨੇ ਕੰਨ ਕੀਤਾ, ਕਹਿੰਦੀ ਹੁਣ ਕੀ ਗੱਲ ਹੈ? ਕਹਿੰਦਾ ਬਾਹਮਣ ਚੱਲ ਗਿਆ। ਸਠਾਣੀ ਕਹਿੰਦੀ ਜਾਣ ਦੀ ਗੱਲ ਛੱਡੋ, ਉਹ ਸ਼ਹਿਰ ਤੇ ਲੋਕ ਤਾਂ ਖੂੰਜਿਆਂ 'ਚ ਬੈਠੇ, ਉਹ ਮਾਮਾ ਸਾਰੇ ਤੇ ਮੋਹਰੇ ਬੈਠਾ, ਦੇ ਕੇ ਜਾਨ ਛਡਾਓ ਦਮੜੀ। ਨਰਸੀ ਕਹਿੰਦਾ ਐਵੇਂ ਨਾ ਮੂੰਹ ਨੂੰ ਥੁੱਕੀ ਚੱਲ, ਇੱਕ ਕੰਮ ਕਰ, ਮੈਨੂੰ ਥੱਲੇ ਲਹਾ ਕੇ ਮੇਰੇ ਉੱਤੇ ਚਿੱਟਾ ਕੱਪੜਾ ਪਾ ਕੇ ਕਾਨਾ ਰੱਖ ਕੇ ਸਰਾਣੇ
ਦੀਵਾ ਬਾਲ ਦੇ।
ਲੈ ਵੀ ਤੁਸੀਂ ਸਿਆਣੇ ਐ, ਮੈਨੂੰ ਇਹ ਦੱਸੋ ਵੀ ਦੀਵਾ ਮੁਰਦੇ ਦੇ ਸਰਾਣੇ ਕਿਉਂ ਜਗਾਇਆ ਜਾਂਦਾ
ਵੀ ਲੋਈ ਲੋਈ ਚੱਲ ਜਵੇ, ਲੋਈ ਲੋਈ ਚੱਲ ਜਵੇ।
ਹੈ? ਆ ਰਾਤੀ ਮੈਂ ਜਦੋਂ ਮਾੜੀ ਵਾਲੇ ਪੀਰ ਦਾ ਜੋੜਿਆਂ ਦਾ ਯੁੱਧ ਸੁਣਾਇਆ ਨਾ, ਦੇਖੋ ਰਾਣੀ ਬਾਸ਼ਲ ਦਾ ਜਿਹੜੇ ਘਰ ਘਰ ਵਾਲਾ ਸੀ ਨਾ ਜੈਮਲ ਸਿੰਘ, ਉਹ ਤਾਂ ਭੋਲੇ ਸ਼ੰਕਰ ਦੇ ਭਗਤ ਬਣ ਕੇ ਚਲ ਗਿਆ ਜੰਗਲਾਂ ਨੂੰ। ਆ ਰਾਣੀ ਬਾਸ਼ਲ ਦੀ ਜ਼ਿੰਮੇਵਾਰੀ ਬਣ ਗਈ। ਹੁਣ ਬਾਪ ਦੀ ਸਲਾਮੀ ਗੁਰੂ ਗੋਰਖਨਾਥ ਨੇ ਪਹਿਲਾਂ ਕਿਹਨੇ ਲਾਈ ਹੈ? ਆ ਰਾਣਾ ਜੀ ਨੂੰ ਕਿਹਨੇ ਸਲਾਮੀ ਲਾਈ? ਦੇਖੋ ਅੱਜ ਵੀ ਮਾੜੀ ਵਾਲੇ ਦਾ ਦਿਨ ਹੀ ਹੈ, ਅੱਜ ਵੀ ਗੁੱਗਾ ਯਾਰ ਪੀਰ ਦਾ ਦਿਨ ਹੈ। ਬਾਈ ਬੜੀ ਭਰਾਵਾ ਬੜੀ ਆਨੰਦ ਆਈ ਹੁਣ ਸੌਣ ਦੀ, ਬਹਿ ਜਾ ਬਹਿ ਜਾ ਹੋ ਗਈ ਥੱਕੇ।
ਹੁਣ ਤੇ ਗਈ।
ਦੇਖੋ ਮੈਨੂੰ ਅੱਜ ਨੌ ਦਿਨ ਹੋ ਗਏ ਜੀ, ਕੱਲ੍ਹ ਨੂੰ ਵੀ ਮੇਰੇ ਦੋ ਖਾੜੇ, ਇੱਕ ਤੁਹਾਡੇ ਕੋਲ ਹੀ ਇੱਥੇ ਗੁੱਗਾ ਯਾਰ ਪੀਰ ਦਾ। ਸਾਰੀ ਰਾਤ ਜੋੜਿਆਂ ਦਾ ਯੁੱਧ ਸੁਣਨਾ ਜੀ, ਕਹਿੰਦੇ ਯੁੱਧ ਦੱਸਾਂਗੇ ਵੀ ਯੁੱਧ ਹੁੰਦਾ ਹੈ, ਕਿਉਂਕਿ ਜਿਹੜੇ ਮੇਰੇ ਪਾਰਟੀ ਦੇ ਮੈਂਬਰ ਕੱਲ੍ਹ ਨੂੰ ਰਲਣੇ ਮੇਰੇ ਨਾਲ, ਡੌਰੂ ਵੱਜਣੇ ਉਹਦੇ ਵਿੱਚ, ਡੌਰੂ ਕੱਲੇ।
ਅੱਜ ਕਿਉਂ
ਹੁਣ ਪਹਿਲੀ ਸਲਾਮੀ ਲਾਈ ਗਏ ਨੇ ਗੁੱਗਾ ਯਾਰ ਪੀਰ ਨੂੰ। ਇਹ ਬੜੀਆਂ ਸੋਚਣ ਵਾਲੀਆਂ ਗੱਲਾਂ। ਇਹ ਪਹਿਲੀ ਸਲਾਮੀ ਕਿਹਨਾਂ ਲਾਈ ਤੈਨੂੰ ਰਾਣਿਆ, ਪਹਿਲੀ ਸਲਾਮੀ ਤੈਨੂੰ ਲਾਈ ਗਏ ਨੇ, ਕਰੇ ਤੇਰਾ ਜੱਗ ਵਡਿਆਈ ਰਾਣਿਆ।
ਲਾਈ ਕੇ ਰਾਣਿਆ,
ਪਹਿਲੀ ਸਲਾਮੀ, ਇਹ ਪਹਿਲੀ ਸਲਾਮੀ ਕਿਹਨੇ ਲਾਈ ਤੈਨੂੰ ਰਾਣਿਆ, ਪਹਿਲੀ ਸਲਾਮੀ, ਇਹ ਪਹਿਲੀ ਸਲਾਮੀ ਗੁਰੂ ਗੋਰਖ ਨੇ ਲਾਈ ਤੈਨੂੰ ਰਾਣਿਆ।
ਪਹਿਲੀ ਸਲਾਮੀ ਤੈਨੂੰ ਰਾਣਿਆ,
ਪਹਿਲੀ
ਸਲਾਮੀ, ਪਹਿਲੀ ਸਲਾਮੀ ਤੈਨੂੰ ਲਾਈ ਰਾਣਿਆ, ਪਹਿਲੀ ਸਲਾਮੀ,
ਗੋਰਖ ਨੇ
ਇਹ ਦੂਜੀ ਸਲਾਮੀ ਰਾਣੀ ਬਾਸ਼ਲ ਨੇ ਲਾਈ ਵੇ, ਦੂਜੀ ਸਲਾਮੀ
ਸਲਾਮੀ
ਦੂਜੀ ਸਲਾਮੀ ਰਾਣੀ
ਰਾਣੀ ਬਾਜਲ ਲਾਈ ਵੇ,
ਤੇਰੀ ਜੱਗ ਕਰੇ ਅੱਜ ਵਡਿਆਈ ਰਾਣਿਆ। ਪਹਿਲੀ ਸਲਾਮੀ, ਇਹ ਪਹਿਲੀ ਸਲਾਮੀ ਕਿਹਨੇ ਲਾਈ ਤੈਨੂੰ ਰਾਣਿਆ।
ਸਲਾਮੀ, ਤੈਨੂੰ ਪਹਿਲੀ ਸਲਾਮੀ, ਪਹਿਲੀ ਸਲਾਮੀ ਤੈਨੂੰ ਲਾਈ ਤੇ ਰਾਣਿਆ, ਪਹਿਲੀ ਸਲਾਮੀ।
ਪਹਿਲੀ ਸਲਾਮੀ ਕਹਿੰਦੇ
ਹਾਂ ਬਾਈ ਤੀਜੀ ਸਲਾਮੀ ਤੈਨੂੰ ਭੋਲੇ ਨੇ ਲਾਈ ਵੇ,
ਤੀਜੀ ਸਲਾਮੀ ਤੈਨੂੰ
ਹੈਲੋ ਬੋਲ।
ਸੰਗ ਪਰਬਤੀ ਚੱਲ ਆਈ ਰਾਣਿਆ। ਪਹਿਲੀ
ਸਲਾਮੀ, ਪਹਿਲੀ ਸਲਾਮੀ ਤੈਨੂੰ ਲਾਈ ਕੇ ਰਾਣਿਆ, ਪਹਿਲੀ ਸਲਾਮੀ, ਪਹਿਲੀ ਸਲਾਮੀ ਤੈਨੂੰ ਲਾਈ ਕੇ ਰਾਣਿਆ, ਪਹਿਲੀ ਸਲਾਮੀ,
ਪਹਿਲੀ ਸਲਾਮੀ ਤੈਨੂੰ ਨੰਦੀ ਨੇ ਲਾਈ ਵੇ।
ਆ ਭੈਣੋਂ ਨੇ ਗੁਰਜ ਹੰਢਾਈ ਰਾਣਿਆ,
ਪਹਿਲੀ ਸਲਾਮੀ।
ਭੈਣਾਂ ਨੇ ਆ ਕੇ ਮੇਰਾ ਕੀਤਾ ਸਤਿਕਾਰ ਜੀ, ਭੈਣਾਂ ਨੇ ਆ ਕੇ
ਤੇ ਆ ਕੇ ਮੇਰਾ ਕੀਤਾ ਸਤਿਕਾਰ ਜੀ,
ਕੀਤਾ ਸਤਿਕਾਰ
ਮਾੜੀ ਵਾਲਾ ਬੇੜੇ ਤੁਹਾਡੇ ਕਰ ਦੇਵੇ ਮਾੜੀ ਵਾਲਾ ਪੀਰ ਬੇੜੇ,
ਪਾਰ ਜੀ, ਕਰ ਦੇਵੇ ਪਾਰ ਜੀ,
ਮਾੜੀ ਵਾਲਾ ਪੀਰ ਬੇੜੇ।
ਕਰ ਦੇਵੇ ਪਾਰ ਜੀ।
ਕ੍ਰਿਸ਼ਨ ਨੇ ਮੁਰਲੀ ਵਜਾਈ ਰਾਣਿਆ,
ਪਹਿਲੀ ਸਲਾਮੀ, ਤੈਨੂੰ ਲਾਈ ਮੇਰੇ ਰਾਣਿਆ, ਪਹਿਲੀ ਸਲਾਮੀ, ਪਹਿਲੀ ਸਲਾਮੀ ਤੈਨੂੰ ਲਾਈ ਮੇਰੇ ਰਾਣਿਆ, ਪਹਿਲੀ ਸਲਾਮੀ।
ਬਈ ਪਹਿਲੀ ਸਲਾਮੀ ਕਹਿ ਦਿਓ। ਹੋਰ ਮੇਰੀ ਵੱਡੀ ਭੈਣ, ਕਿਉਂਕਿ ਅੱਜ ਦਿਨ ਉਹਨਾਂ ਨੇ ਇੱਕ ਸੋਹਲਾ ਜ਼ਰੂਰ ਚਾਹੀਦਾ ਮਾੜੀ ਵਾਲੇ ਦਾ। ਹੋਰ ਮੇਰੀਆਂ ਭੈਣਾਂ ਨੇ ਬਹੁਤ ਮਾੜੀ ਵਾਲੇ ਪੀਰ ਦੇ ਨਾਂ ਤੇ, ਭਗਵਾਨ ਕ੍ਰਿਸ਼ਨ ਮਹਾਰਾਜ ਜੀ ਦੇ ਨਾਂ ਤੇ ਬਹੁਤ ਮਾਣ ਕੀਤਾ ਮੇਰੇ ਭਰਾ ਨੇ। ਹੋਰ ਇਹ ਵੀ ਮਾੜੀ ਵਾਲੇ ਪੀਰ ਦੇ ਭਗਤ ਹੈ ਬਾਜੀ ਸਾਡੇ।